ਹੈ ਵੇ ਕੱਟ ਰੰਗਰੂਟ ਸੁੱਟੀਆਂ, ਤੇਰੇ ਆਉਣੇ ਦੀ ਕੋਈ ਨਾ ਚਿੱਠੀ ਆਈ। ਵੇ ਕੱਟ ਰੰਗਰੂਟ ਸੁੱਟੀਆਂ। ਦੇਖਾਂ ਅੱਡੇ ਵੱਲ ਨਿੱਤ ਵੇ ਮੈਂ ਚੜ੍ਹ ਕੇ ਚੁਬਾਰੇ, ਕਿਤੇ ਨਜ਼ਰ ਹੀ ਨਾ ਆਵੇ, ਨੈਣ ਤੱਕ ਤੱਕ ਹਾਰੇ, ਅੱਗ ਨੈਣਾਂ ਵਾਲੀ ਬੁਝੇ ਨਾ ਬੁਝਾਈ। ਵੇ ਕੱਟ ਰੰਗਰੂਟ ਸੁੱਟੀਆਂ, ਤੇਰੇ ਆਉਣੇ ਦੀ ਕੋਈ ਨਾ ਚਿੱਠੀ ਆਈ। ਵੇ ਕੱਟ ਰੰਗਰੂਟ ਸੁੱਟੀਆਂ। ਕਾਂਗ ਚੰਦਰਾ ਕੀ ਕਹਿੰਦਾ, ਨਿੱਤ ਨਿੰਮੋ ਚਾਣਾ ਹੋ ਕੇ ਆ ਬਨੇਰੇ ਉੱਤੇ ਬਹਿੰਦਾ। ਕਾਂਗ ਚੰਦਰਾ ਕੀ ਕਹਿੰਦਾ, ਨਿੱਤ ਨਿੰਮੋ ਚਾਣਾ ਹੋ ਕੇ ਆ ਬਨੇਰੇ ਉੱਤੇ ਬਹਿੰਦਾ। ਸਾਡੀ ਖਾਵੇ ਨਾ ਘਿਓ ਦੀ ਚੂਰੀ ਪਾਈ। ਵੇ ਕੱਟ ਰੰਗਰੂਟ ਸੁੱਟੀਆਂ, ਤੇਰੇ ਆਉਣੇ ਦੀ ਕੋਈ ਨਾ ਚਿੱਠੀ ਆਈ। ਵੇ ਕੱਟ ਰੰਗਰੂਟ ਸੁੱਟੀਆਂ। ਦੇਖਾਂ ਅੱਡੇ ਵੱਲ ਨਿੱਤ ਵੇ ਮੈਂ ਚੜ੍ਹ ਕੇ ਚੁਬਾਰੇ, ਕਿਤੇ ਨਜ਼ਰ ਹੀ ਨਾ ਆਵੇ, ਨੈਣ ਤੱਕ ਤੱਕ ਹਾਰੇ, ਅੱਗ ਨੈਣਾਂ ਵਾਲੀ ਬੁਝੇ ਨਾ ਬੁਝਾਈ। ਵੇ ਕੱਟ ਰੰਗਰੂਟ ਸੁੱਟੀਆਂ, ਤੇਰੇ ਆਉਣੇ ਦੀ ਕੋਈ ਨਾ ਚਿੱਠੀ ਆਈ। ਵੇ ਕੱਟ ਰੰਗਰੂਟ ਸੁੱਟੀਆਂ।